Pride Punjab T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, Pride Punjab T V ਤੇ ਅਸੀਂ ਅਕਸਰ ਉਹਨਾਂ ਮੁੱਦਿਆਂ ਨੂੰ ਲੈ ਕੇ ਆਉਂਦੇ ਹਾਂ ਜਿਨ੍ਹਾਂ ਦੇ ਕਿਸੇ ਹੱਲ ਦੀ ਉਮੀਦ ਹੁੰਦੀ ਹੈ, ਜਾਂ ਫਿਰ ਕਹਿ ਲਓ ਕਿ ਉਹ ਮੁੱਦੇ ਜਿਨ੍ਹਾਂ ਤੇ ਗੱਲਬਾਤ ਕਰਨੀ ਕਾਫੀ ਜ਼ਰੂਰੀ ਹੋ ਜਾਂਦੀ ਹੈ। ਤੇ ਮੇਰੇ ਨਾਲ ਫੇਰ ਯੂਕੇ ਦੇ ਉਹੀ ਸੂਝਵਾਨ ਨੌਜਵਾਨ ਸਾਡੇ ਨਾਲ ਜੁੜ ਚੁੱਕੇ ਨੇ, ਦਲਜੀਤ ਸਿੰਘ ਜੀ। ਸਵਾਗਤ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੂਝਵਾਨ ਸਾਡੇ ਸੁਣਨ ਵਾਲੇ ਸਰੋਤੇ ਨੇ, ਅਸੀਂ ਤੇ ਆਪਣੇ ਵਿਚਾਰ, ਆਪਣੇ ਵਿਊਜ਼ ਜਿਹੜੇ ਉਹ ਰੱਖ ਦਈਦੇ ਆ ਤੇ ਲੋਕਾਂ ਨੂੰ ਪਸੰਦ ਆਉਂਦੇ ਆ।
ਜੀ ਹਾਂਜੀ ਦਲਜੀਤ ਜੀ, ਕਹਿ ਲਓ ਕਿ ਇੱਕ ਪੰਜਾਬ ਦੇ ਵਿੱਚ ਇੱਕ ਆਹ ਕਹਿ ਲਓ ਕਿ ਇੱਕ ਮਸਲਾ ਹੁੰਦਾ ਜਿਹੜਾ ਕਹਿ ਲਓ ਕਿ ਹਰੇਕ ਘਰ ਦੇ ਵਿੱਚ ਹੁੰਦਾ ਹੀ ਹੁੰਦਾ, ਉਹ ਜ਼ਮੀਨ ਜਾਇਦਾਦ ਨੂੰ ਲੈ ਕੇ ਭਰਾਵਾਂ ਦਾ ਰੌਲਾ ਜਿਹਨੂੰ ਆਪਾਂ ਕਹਿੰਦੇ ਹਾਂ। ਤੁਸੀਂ ਦੇਖੀ ਹੋਣੀ ਵੀਡੀਓ ਸਾਹਮਣੇ ਆਈਆਂ ਨੇ ਸਤਿੰਦਰ ਬੁੱਗੇ ਦੀਆਂ ਆਪਣੇ ਭਰਾ ਦੇ ਨਾਲ, ਪਹਿਲਾਂ ਵੀ ਕਾਫੀ ਮਾਮਲੇ ਚੱਲੇ ਸੀ, ਹੁਣ ਦੁਬਾਰਾ ਇਹ ਮਾਮਲਾ ਕਾਫੀ ਕਹਿ ਲਓ ਕਿ ਸਾਹਮਣੇ ਆਇਆ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਤੁਸੀਂ?
ਦੇਖੋ, ਬਿਲਕੁਲ ਜਿਵੇਂ ਤੁਸੀਂ ਕਿਹਾ ਨਾ ਕਿ ਇਹ ਘਰ ਘਰ ਦਾ ਮਸਲਾ ਹੈ ਤੇ ਹਜ਼ਾਰਾਂ ਹੀ ਕੇਸ ਮੈਨੂੰ ਲੱਗਦਾ ਵੀ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਜਿਹੜੇ ਨੇ ਉਹ ਚੱਲ ਰਹੇ ਨੇ, ਭਰਾਵਾਂ ਭਰਾਵਾਂ 'ਚ ਚੱਲ ਰਹੇ ਆ, ਰਿਸ਼ਤੇਦਾਰੀ ਦੇ ਵਿੱਚ ਚੱਲ ਰਹੇ ਨੇ, ਸ਼ਰੀਕੇ ਦੇ ਵਿੱਚ ਚੱਲ ਰਹੇ ਆ, ਸੋ ਆਂਢੀਆਂ ਗੁਆਂਢੀਆਂ ਦੇ ਚੱਲ ਰਹੇ ਨੇ, ਕੋਈ ਕਿਸੇ ਤੇ ਕਬਜ਼ਾ ਕਰ ਲਿਆ, ਕੋਈ ਬਹੁਤ ਸਾਰੇ ਜਿਹੜੇ ਇਹ ਕੇਸ ਚੱਲਦੇ ਰਹਿੰਦੇ ਆ। ਪਰ ਇਸ ਕੇਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਇੱਕ ਪਾਸੇ ਜਿਹੜੀ ਧਿਰ ਹੈ ਉਹ ਸਤਵਿੰਦਰ ਬੁੱਗਾ ਹੈ। ਸਤਵਿੰਦਰ ਬੁੱਗਾ ਪੰਜਾਬ ਦਾ ਬਹੁਤ ਮਸ਼ਹੂਰ ਕਲਾਕਾਰ ਆਪਣੇ ਵੇਲੇ ਦਾ ਰਿਹਾ ਹੈ। ਸੋ ਉਹਦੇ ਵਿੱਚ ਆਉਣ ਕਰਕੇ ਇਹ ਮਸਲਾ ਜਿਹੜਾ ਹੈਗਾ ਉਹ ਪ੍ਰਾਈਵੇਟ ਨਹੀਂ ਰਿਹਾ, ਮਤਲਬ ਕਿ ਆਪਸੀ ਉਹਨਾਂ ਦੇ ਪਰਿਵਾਰ ਦਾ ਨਹੀਂ ਰਿਹਾ, ਬਲਕਿ ਪਬਲਿਕਲੀ ਇਹ ਜਿਹੜੀ ਗੱਲ ਬਾਹਰ ਆ ਗਈ ਹੈ। ਸੋ ਇਹ ਮਸਲਾ ਨਾ ਅੱਜ ਦਾ ਨਹੀਂ ਹੈ, ਅੱਜ ਤੋਂ ਸਾਲ ਕੁ ਤਕਰੀਬਨ ਪਹਿਲਾਂ, ਜੇ ਮੈਂ ਗਲਤ ਨਾ ਹੋਵਾਂ ਤਾਂ ਉਸ ਵੇਲੇ ਵੀ ਇਹ ਕੇਸ ਜਿਹੜਾ ਹੈਗਾ ਉਹ ਬਾਹਰ ਆਇਆ ਸੀ। ਉਸ ਵੇਲੇ ਵੀ ਸਤਵਿੰਦਰ ਬੁੱਗੇ ਦਾ ਭਰਾ ਜਿਹੜਾ ਉਹ ਵੀਡੀਓ ਬਣਾ ਰਿਹਾ ਸੀ ਲਾਈਵ ਫੇਸਬੁੱਕ ਦੇ ਉੱਤੇ, ਤੇ ਉਹ ਕਹਿ ਰਿਹਾ ਸੀ ਕਿ ਸਤਵਿੰਦਰ ਬੁੱਗਾ ਜਿਹੜਾ ਕਲਾਕਾਰ ਆ ਉਹ ਘਰ ਦੇ ਵਿੱਚ ਆਇਆ ਹੋਇਆ ਤੇ ਮੇਰੀ ਉਹਨੇ ਕੁੱਟਮਾਰ ਕੀਤੀ ਹੈ ਤੇ ਉਹ ਬਦਮਾਸ਼ੀ ਕਰ ਰਿਹਾ। ਸੋ ਉਹਦੇ ਵਿੱਚ ਦਿਖਦਾ ਵੀ ਕੁਛ ਇਸ ਤਰ੍ਹਾਂ ਹੀ ਸੀਗਾ, ਸ਼ਾਇਦ ਉਹ ਮਤਲਬ ਕਿ ਜਿਵੇਂ ਇੱਕ ਹਾਵੀ ਹੋਇਆ ਹੋਇਆ ਸੀਗਾ ਜਿਹੜਾ ਇਹ ਗਾਇਕ ਹੈਗਾ। ਤੇ ਉਹ ਮਸਲਾ ਚਲੋ ਥੋੜੇ ਦਿਨ ਚੱਲਿਆ, ਉਸ ਤੋਂ ਬਾਅਦ ਉਹ ਖਤਮ ਹੋ ਜਾਂਦਾ ਤੇ ਆ ਹੁਣ ਸਾਲ ਕੁ ਬਾਅਦ ਫੇਰ ਪਟਾਕਾ ਪੈ ਗਿਆ। ਹੁਣ ਉਹ ਫੇਰ ਉਹੀ ਗੱਲ ਹੋਈ ਹੈ, ਉਹਦਾ ਭਰਾ ਜਿਹੜਾ ਉਹ ਲਾਈਵ ਹੋਇਆ, ਇੱਕ ਪਾਸੇ ਸਤਵਿੰਦਰ ਬੁੱਗਾ ਖੜਾ ਹੋਇਆ ਤੇ ਜਿਹੜਾ ਭਰਾ ਉਹਦਾ ਇਲਜ਼ਾਮ ਲਾ ਰਿਹਾ ਕਿ ਇਹ ਭਾਈ ਮੇਰੇ ਤੇ ਬਦਮਾਸ਼ੀ ਕਰ ਰਿਹਾ, ਮੇਰੀ ਜ਼ਮੀਨ ਦੇ ਉੱਤੇ ਕਬਜ਼ਾ ਜਿਹੜਾ ਹੈਗਾ ਉਹ ਕਰਨਾ ਚਾਹੁੰਦਾ। ਤੇ ਇੱਕ ਜਿਹੜਾ ਵੱਡਾ ਇਲਜ਼ਾਮ ਲਾਇਆ ਨਾ ਬੁੱਗੇ ਦੇ ਭਰਾ ਨੇ ਕਿ ਮੇਰੀ ਵਾਈਫ, ਯਾਨੀ ਕਿ ਸਤਵਿੰਦਰ ਬੁੱਗੇ ਦੀ ਭਰਜਾਈ ਕਹਿ ਲਓ ਜਾਂ ਉਸ ਦੀ ਵਾਈਫ, ਮਤਲਬ ਕਿ ਉਹਦੇ ਭਰਾ ਦੀ ਹੈ ਨਾ, ਕਿ ਉਹਦਾ ਕਤਲ ਵੀ ਸਤਵਿੰਦਰ ਬੁੱਗੇ ਵੱਲੋਂ ਕੀਤਾ ਗਿਆ। ਸੋ ਬੜੀ ਵੱਡੀ ਗੱਲ ਹੈ ਤੇ ਇੱਕ ਕਲਾਕਾਰ ਦੇ ਉੱਤੇ ਇਹ ਇਲਜ਼ਾਮ ਜਿਹੜੇ ਉਹ ਲੱਗ ਗਏ। ਹਾਲਾਂਕਿ ਹੁਣ ਜੇ ਆਪਾਂ ਇਹ ਦੇਖੀਏ ਨਾ ਸਾਰਾ ਮਸਲਾ, ਕਿਤੇ ਨਾ ਕਿਤੇ ਨਾ ਮੈਂ ਅਕਸਰ ਮਹਿਸੂਸ ਕਰਦਾ ਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੇ ਰਸੂਖ ਰੱਖਣ ਵਾਲੇ ਲੋਕ ਨੇ ਨਾ, ਉਹ ਆਮ ਲੋਕਾਂ ਦੇ ਉੱਤੇ, ਜਿਹੜੇ ਆਮ ਹੁੰਦੇ ਨੇ ਨਾ, ਉਹਨਾਂ ਦੇ ਉੱਤੇ ਆਪਣੇ ਰਸੂਖ ਦਾ ਬਹੁਤ ਜਿਹੜਾ ਪ੍ਰਭਾਵ ਛੱਡਦੇ ਨੇ। ਹੁਣ ਜਿਵੇਂ ਸਤਵਿੰਦਰ ਬੁੱਗੇ ਦਾ ਭਰਾ ਇਲਜ਼ਾਮ ਲਾ ਰਿਹਾ ਕਿ ਮੈਂ ਮੇਰੀ ਪੁਲਿਸ ਸੁਣਦੀ ਨਹੀਂ, ਮੇਰੀ ਪੁਲਿਸ ਵੱਲੋਂ ਵੀ ਸੁਣੀ ਨਹੀਂ ਜਾਂਦੀ, ਮੇਰੀ ਥਾਣਿਆਂ ਕਚਹਿਰੀਆਂ ਦੇ ਵਿੱਚ ਕਿਤੇ ਵੀ ਸੁਣਵਾਈ ਨਹੀਂ ਹੈ, ਕਿਉਂਕਿ ਇਹ ਵੱਡੇ ਅਫਸਰਾਂ ਦੇ ਨਾਲ ਇਹਦੀ ਗੱਲਬਾਤ ਹੈ ਤੇ ਉਹ ਮੇਰਾ ਕੇਸ ਨਹੀਂ ਲੈਂਦੇ, ਮੇਰੀ ਰਿਪੋਰਟ ਨਹੀਂ ਲਿਖਦੇ। ਇੱਕ ਇੰਟਰਵਿਊ ਮੈਂ ਦੇਖ ਰਿਹਾ ਸੀ ਬੁੱਗੇ ਦੇ ਭਰਾ ਦੀ, ਉਹ ਇਹ ਕਹਿੰਦਾ ਕਿ ਮੈਂ ਮੈਨੂੰ ਇੰਨੀ ਕੁੱਟਮਾਰ ਹੋਈ ਹੈ ਮੇਰੇ ਨਾਲ, ਇੰਨੀ ਜ਼ਿਆਦਾ ਕੁੱਟਮਾਰ ਕਿ ਮੈਂ ਦਾਖਲ ਹੋ ਜਾਂਦਾ ਹਸਪੀਟਲ ਦੇ ਵਿੱਚ, ਮੈਂ ਡਾਕਟਰ ਨੂੰ ਕਹਿਣਾ ਕਿ ਭਾਈ ਰਿਪੋਰਟ ਬਣਾ ਤੇ ਮੈਂ ਪਰਚਾ ਦੇਣਾ, ਤੇ ਇਹਨੇ ਆਪਣੇ ਬੁੱਗੇ ਨੇ ਆਪਣੇ ਰਸੂਖ ਦੇ ਨਾਲ ਉੱਥੋਂ ਮੈਨੂੰ ਧੱਕੇ ਨਾਲ ਛੁੱਟੀ ਕਰਵਾ ਦਿੱਤੀ ਹਸਪੀਟਲ ਤੋਂ। ਡਾਕਟਰ ਕਹਿੰਦਾ ਵੀ ਨਹੀਂ, ਤੈਨੂੰ ਦਾਖਲ ਨਹੀਂ ਕਰਨਾ, ਤੂੰ ਠੀਕ ਹੈ, ਤੂੰ ਘਰ ਚਲੇ ਜਾ। ਸੋ ਕਹਿੰਦਾ ਹੈ ਕਿ ਉਸ ਤੋਂ ਬਾਅਦ ਉਹਨੇ ਫਿਰ ਕਿਤੇ ਪ੍ਰਾਈਵੇਟਲੀ ਆਪਣਾ ਜਿਹੜਾ ਸਾਰਾ ਜਦੋਂ ਰਿਪੋਰਟ ਆਪਣੀ ਚੈਕਿੰਗ ਚੈੱਕਅਪ ਕਰਾਇਆ ਤੇ ਜਿਹੜੀ ਉਹ ਨਿਕਲ ਕੇ ਆਈ ਤੇ ਉਹਦੇ ਵਿੱਚ ਸਾਰਾ ਪਤਾ ਲੱਗਿਆ ਭਈ ਸਿਰ ਦੇ ਵਿੱਚ ਵੀ ਸੱਟਾਂ ਲੱਗੀਆਂ ਨੇ, ਹੋਰ ਵੀ ਸਰੀਰ ਦੇ ਵਿੱਚ ਬਹੁਤ ਸਾਰੀਆਂ ਸੱਟਾਂ ਨੇ। ਸੋ ਹੁਣ ਇਹ ਇਸ ਗਾਇਕ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਲਾਈਵ ਚੱਲਦੇ ਵਿੱਚ ਵੀ ਇਹ ਬਖਸ਼ਦਾ ਨਹੀਂ ਤੇ ਪਿੱਛੋਂ ਕੀ ਕਰਦਾ ਹੋਊਗਾ। ਤੁਸੀਂ ਦੇਖੀ ਆ ਉਹ ਵੀਡੀਓ, ਮੈਨੂੰ ਲੱਗਦਾ ਹੈ ਨਾ, ਜਿਹੜੀ ਮੈਂ ਵੀ ਦੇਖੀ ਆ ਘੁੰਮਦੀ ਹੋਈ ਆਪਣੇ ਸੋਸ਼ਲ ਮੀਡੀਆ ਤੇ, ਕਿ ਉਹ ਜਦੋਂ ਵੀਡੀਓ ਬਣਾ ਰਿਹਾ ਹੁੰਦਾ ਉਹਦਾ ਭਰਾ, ਤੇ ਇਹ ਬੰਦਾ ਜਿਹੜਾ ਹੈਗਾ ਇਹ ਬੁੱਗਾ, ਇਹ ਉੱਥੋਂ ਡਾਂਗ ਚੱਕਦਾ, ਇੱਕ ਲੋਹੇ ਦੀ ਪਾਈਪ ਚੱਕਦਾ ਤੇ ਆ ਕੇ ਉਹਨੂੰ ਫਿਰ ਕੁੱਟਣਾ ਸ਼ੁਰੂ ਕਰ ਦਿੰਦਾ। ਸੋ ਤੁਸੀਂ ਦੇਖੋ ਹਾਲਾਤ ਕਿਹੋ ਜਿਹੇ ਨੇ, ਇੱਕ ਆਮ ਬੰਦੇ ਦੇ ਹਾਲਾਤ ਕਿਹੋ ਜਿਹੇ ਨੇ, ਜਿਹੜੇ ਰਸੂਖ ਰੱਖਣ ਵਾਲੇ ਲੋਕ ਨੇ, ਕੋਈ ਸੈਲੀਬ੍ਰਿਟੀਜ਼ ਨੇ, ਉਹ ਆਪਣਾ ਫਿਰ ਕਿਵੇਂ ਪ੍ਰਭਾਵ, ਕਿਵੇਂ ਬਦਮਾਸ਼ੀ ਜਿਹੜੀ ਆ ਉਹ ਆਪਣੀ ਕਰਦੇ ਆ। ਸੋ ਮੈਨੂੰ ਲੱਗਦਾ ਵੀ ਇਹਨਾਂ ਨੂੰ ਡਰ ਹੀ ਨਹੀਂ ਕਿਸੇ ਗੱਲ ਦਾ ਹੈਗਾ ਕਿ ਲਾਈਵ ਚੱਲਦਾ, ਲੋਕ ਦੇਖਦੇ ਨੇ, ਮੈਂ ਉਸ ਵੇਲੇ ਬਾਜ ਆ ਜਾਵਾਂ, ਇਹ ਸਬੂਤ ਬਣ ਰਹੇ ਨੇ ਮੇਰੇ ਖਿਲਾਫ। ਸੋ ਦੇਖੋ ਉਹ ਕਿੱਥੋਂ ਤੱਕ ਪਹੁੰਚਿਆ ਹੋਏਗਾ ਉਹ ਬੰਦਾ ਜਿਹੜਾ ਲਾਈਵ ਚੱਲਦੇ ਤੇ ਆਪਣੇ ਭਰਾ ਨੂੰ ਕੁੱਟਦਾ, ਫਿਰ ਉਹਦੇ ਘਰ ਦੇ ਵਿੱਚ ਜਾ ਕੇ ਬਦਮਾਸ਼ੀਆਂ ਕਰਦਾ, ਫਿਰ ਭੰਨ ਤੋੜ ਕਰਦਾ, ਉੱਥੇ ਪਈਆਂ ਹੋਈਆਂ ਚੀਜ਼ਾਂ ਨੂੰ ਜਿਹੜਾ ਹੈ ਠੁੱਡੇ ਮਾਰਦਾ। ਸੋ ਮੈਨੂੰ ਕੁੱਲ ਮਿਲਾ ਕੇ ਇਹ ਲੱਗਦਾ ਕਿ ਭਾਈ ਇੱਕ ਗਰੀਬ ਦੇ ਨਾਲ ਜਿਹੜਾ ਹੈਗਾ ਉਹ ਧੱਕਾ ਹੋ ਰਿਹਾ, ਸਤਵਿੰਦਰ ਬੁੱਗੇ ਦੇ ਭਰਾ ਦੇ ਨਾਲ ਧੱਕਾ ਹੋ ਰਿਹਾ। ਉਹ ਵਿਚਾਰਾ ਲਾਈਵ ਆ ਆ ਕੇ ਬਾਰ-ਬਾਰ ਲੋਕਾਂ ਨੂੰ ਦਿਖਾ ਰਿਹਾ। ਉਹ ਨਾ ਹੋਵੇ, ਇਹ ਅੱਜ ਦੀ ਸਾਡੀ ਇਹ ਰਿਕਾਰਡਿੰਗ ਕਰਨ ਦਾ ਮਸਲਾ ਹੀ ਮਸਲਾ ਜਿਹੜਾ ਮਕਸਦ ਹੈਗਾ ਉਹ ਇਹੀ ਹੈ, ਇਹ ਨਾ ਹੋਵੇ ਆਉਂਦੇ ਸਮੇਂ ਦੇ ਵਿੱਚ ਇੱਕ ਖੁਦਕੁਸ਼ੀ ਨੋਟ ਲਿਖ ਕੇ ਉਹਦਾ ਭਰਾ ਹੈਗਾ ਜਿਹੜਾ ਉਹ ਫਾਂਸੀ ਦਾ ਰੱਸਾ ਚੁੰਮ ਜਾਏ, ਕਿਉਂਕਿ ਪਿਛਲੇ ਇੱਕ ਦੋ ਸਾਲ ਤੋਂ ਉਹ ਵਿਚਾਰਾ ਤਰਲੇ ਮਾਰ ਰਿਹਾ, ਪ੍ਰਸ਼ਾਸਨ ਜਿਹੜਾ ਹੈਗਾ ਉਹ ਬੁੱਗੇ ਵੱਲ ਦੀ ਗੱਲ ਕਰਦਾ ਹੋਇਆ ਉਹਦੀ ਸੁਣਦਾ ਨਹੀਂ ਪਿਆ। ਸੋ ਉਹ ਸਮਾਂ ਆਉਣ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਇੱਕ ਗਰੀਬ ਦੇ ਨਾਲ ਧੱਕਾ ਹੋ ਰਿਹਾ, ਉਹਦੀ ਸੁਣੀ ਜਾਵੇ, ਤੇ ਜੇ ਇਹ ਗਾਇਕ ਬੁੱਗਾ ਜਿਹੜਾ ਹੈਗਾ ਉਹਦੇ ਤੱਕ ਵੀ ਪਹੁੰਚੇ ਤੇ ਉਹ ਵੀ ਇਹ ਗੱਲ ਤੋਂ ਜਿਹੜਾ ਹੈ ਸੋਚੇ ਕਿ ਚਲੋ ਜ਼ਮੀਨਾਂ ਜਿਹੜੀਆਂ ਨੇ ਉਹ ਇੱਥੇ ਰਹਿ ਜਾਣੀਆਂ, ਰਿਸ਼ਤੇ ਜਿਹੜੇ ਨੇ ਇੱਕ ਮਾਂ ਦੀ ਕੁੱਖੋਂ ਤੁਸੀਂ ਦੋਨੇ ਜਾਣੇ ਜੰਮੇ ਹੋਏ ਹੋ, ਸੋ ਇੰਨੀਆਂ ਲਾਹਣਤਾਂ ਜਿਹੜੀਆਂ ਹੈਗੀਆਂ ਉਹ ਨਹੀਂ ਖੱਟਣੀਆਂ ਚਾਹੀਦੀਆਂ, ਜ਼ਮੀਨਾਂ ਉੱਥੇ ਹੀ ਰਹਿ ਜਾਂਦੀਆਂ, ਬੁੱਗੇ ਨੇ ਵੀ ਨਹੀਂ ਰਹਿਣਾ ਤੇ ਨਾ ਰਹਿਣਾ ਉਹਦੇ ਭਰਾ ਨੇ। ਤੇ ਇਹ ਜ਼ਮੀਨਾਂ ਪਿੱਛੇ ਇੱਕ ਮਾਂ ਦੀ ਕੁੱਖੋਂ ਜੰਮਿਆ ਹੋਇਆ, ਜੇ ਉਹਨਾਂ ਦੀ ਮਾਂ ਚਲੋ ਜਿਉਂਦੀ ਹੈ ਮੈਨੂੰ ਨਹੀਂ ਪਤਾ, ਜੇ ਉਹਦਾ ਪਿਓ ਜਿਉਂਦਾ ਸਾਨੂੰ ਨਹੀਂ ਪਤਾ, ਪਰ ਜੇਕਰ ਉਹ ਕਿਤੇ ਸਵਰਗਾਂ ਦੇ ਵਿੱਚ ਵੀ ਨੇ, ਉਹ ਇਸ ਦੁਨੀਆ ਤੋਂ ਚਲੇ ਵੀ ਗਏ ਹੋਏ ਆ, ਉਹ ਦੇਖਦੇ ਹੋਣਗੇ ਕਿ ਮੇਰੇ ਪੁੱਤ ਅੱਜ ਜਿਹੜੇ ਨੇ ਦੋਨੋਂ ਮੈਂ ਜੰਮੇ ਤੇ ਉਹ ਜ਼ਮੀਨ ਦੇ ਪਿੱਛੇ ਕਿਵੇਂ ਇੱਕ ਦੂਜੇ ਦੀ ਜਿਹੜੀ ਹੈ ਉਹ ਪੱਤ ਉਛਾਲ ਰਹੇ ਨੇ। ਸੋ ਇਸ ਕਰਕੇ ਇਹ ਮਸਲੇ ਨੂੰ ਨਿਬੇੜਨਾ ਚਾਹੀਦਾ, ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਸਤਵਿੰਦਰ ਬੁੱਗੇ ਦੇ ਜਿਹੜਾ ਭਰਾ ਹੈਗਾ, ਕਿਉਂਕਿ ਇੱਕ ਗਰੀਬ ਦੇ ਨਾਲ ਜਿਹੜੀ ਹੈ ਉਹ ਧੱਕੇਸ਼ਾਹੀ ਹੋ ਰਹੀ ਹੈ, ਉਹ ਬਾਰ-ਬਾਰ ਲਾਈਵ ਆ ਰਿਹਾ। ਸੋ ਇਹ ਨਾ ਹੋਵੇ ਆਉਂਦੇ ਸਮੇਂ ਦੇ ਵਿੱਚ ਉਹ ਇਹੋ ਜਿਹੀ ਕੋਈ ਖਬਰ ਜਿਹੜੀ ਹੈ ਉਹ ਆ ਜਾਵੇ ਕਿ ਉਹਨੇ ਜੀ ਆਪਣਾ ਜਿਹੜਾ ਕੰਮ ਖਤਮ ਕਰ ਲਿਆ। ਸੋ ਫਿਰ ਲੋਕ ਵੀ ਦੇਖਣਗੇ, ਪ੍ਰਸ਼ਾਸਨ ਵੀ ਦੇਖੇਗਾ, ਤੇ ਮੈਨੂੰ ਲੱਗਦਾ ਵੀ ਰਸੂਖ ਰੱਖਣ ਵਾਲੇ ਬੰਦੇ ਉਦੋਂ ਵੀ ਬਰੀ ਹੋ ਜਾਂਦੇ ਹੁੰਦੇ ਆ। ਮਤਲਬ ਕਿ ਜੇ ਇਸ ਤਰ੍ਹਾਂ ਦਾ ਕੁਝ ਹੋ ਵੀ ਗਿਆ, ਮੈਨੂੰ ਨਹੀਂ ਲੱਗਦਾ ਵੀ ਇਸ ਗਾਇਕ ਦੇ ਉੱਤੇ ਕੋਈ ਐਕਸ਼ਨ ਆਊਗਾ, ਕਿਉਂਕਿ ਭਾਈ ਵੱਡਾ ਇਹਨਾਂ ਨੇ ਆਪਣਾ ਤਾਮ ਝਾਮ ਬਣਾਇਆ ਹੁੰਦਾ, ਪੈਸੇ ਚਾੜੇ ਹੁੰਦੇ ਆ, ਵਾਕਫੀਅਤ ਹੁੰਦੀ ਆ, ਉਹ ਸਾਰਾ ਕੁਝ ਜਿਹੜਾ ਹੈਗਾ ਹੁੰਦਾ। ਸੋ ਇਹ ਮਸਲਾ ਜਿਹੜਾ ਮਤਲਬ ਕਿ ਇਹਨੂੰ ਸੰਜੀਦਾ ਲੈਣਾ ਚਾਹੀਦਾ, ਸਾਡੇ ਕਹਿਣ ਦਾ ਇਹ ਮਤਲਬ ਹੈ ਜੀ।
ਜੀ ਜੀ ਬਿਲਕੁਲ ਤੁਸੀਂ ਸਹੀ ਕਹਿ ਲਓ ਗੱਲਾਂ ਕੀਤੀਆਂ ਨੇ। ਹਾਲਾਂਕਿ ਲੋਕਾਂ ਨੂੰ ਸੋਚਣਾ ਚਾਹੀਦਾ, ਪਰ ਲੋਕ ਪਤਾ ਨਹੀਂ ਕੀ ਕਰਨਾ ਨਹੀਂ ਸੋਚਦੇ ਕਿ ਜੇ ਕੁਛ ਹੋ ਵੀ ਜਾਂਦਾ, ਇੱਕ ਅੱਧਾ ਮਰ ਵੀ ਜਾਂਦਾ ਹੈ, ਤੇ ਤੁਸੀਂ ਵੀ ਗੱਲ ਤੁਹਾਡੀ ਸਹੀ ਹੈ ਕਿ ਪੈਸਾ ਕਹਿ ਲਓ ਕਿ ਪਹੁੰਚ ਵਾਲਾ ਬੰਦਾ ਫਿਰ ਹੀ ਬਚ ਹੀ ਜਾਂਦਾ। ਚਲੋ ਇਹਨਾਂ ਹ- ਮਸਲਿਆਂ ਦੇ ਹੱਲ ਕਦੋਂ ਨਿਕਲਣਗੇ, ਕੀ ਨਿਕਲਣਗੇ, ਉਹ ਕਹਿ ਲਓ ਕਿ ਟਾਈਮ ਦੇ ਉੱਤੇ ਡਿਪੈਂਡ ਕਰਦਾ।
ਬਿਲਕੁਲ।
ਪਰ ਧੰਨ ਤੁਹਾਡਾ ਕਰਾਂਗੇ, ਤੁਸੀਂ ਕਹਿ ਲਓ ਕਿ ਅਕਸਰ ਹੀ ਅਜਿਹੀਆਂ ਕਹਿ ਲਓ ਕਿ ਸਿਆਣੀ ਗੱਲ ਸਾਡੇ ਦਰਸ਼ਕਾਂ ਅੱਗੇ ਕਰਦੇ ਹੋ, ਕਹਿ ਲਓ ਕਿ ਬਹੁਤ ਚੰਗਾ ਮੈਸੇਜ ਦਰਸ਼ਕਾਂ ਨੂੰ ਦਿੰਦੇ ਹੋ।
ਹੂੰ ਧੰਨਵਾਦ। ਮੈਂ ਨਾਲ ਨਾਲ ਨਾ ਇੱਕ ਮੈਨੂੰ ਤੁਹਾਡੇ ਗੱਲ ਕਰਦਿਆਂ ਕਰਦਿਆਂ ਇੱਕ ਹੋਰ ਗੱਲ ਚੇਤੇ ਆ ਗਈ। ਪਿਛਲੇ ਦਿਨੀ ਇੱਕ ਇੰਟਰਵਿਊ ਸੁਣੀ ਮੈਂ, ਇੰਟਰਵਿਊ ਸੀ ਹੋਬੀ ਧਾਲੀਵਾਲ ਹੋਰਾਂ ਦੀ, ਜੋ ਗਾਇਕ ਵੀ ਨੇ ਤੇ ਕਲਾਕਾਰ ਵੀ ਨੇ, ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਸ਼ਾਨਦਾਰ ਰੋਲ ਪਲੇ ਕਰਦੇ ਨੇ ਉਹ ਹੋਬੀ ਧਾਲੀਵਾਲ।
ਜੀ। ਜੀ।
ਉਹਨਾਂ ਦੀ ਇੰਟਰਵਿਊ ਦੇ ਵਿੱਚ ਐਂਕਰ ਜਾਂ ਫਿਰ ਕਹਿ ਲਈਏ ਕਿ ਜਿਹੜਾ ਹੋਸਟ ਹੁੰਦਾ ਉਹ ਸਵਾਲ ਕਰਦਾ ਕਿ ਤੁਹਾਡੀ ਦੋਸਤੀ ਬੜੀ ਹੈ ਪਰਮਰਾਜ ਸਿੰਘ ਉਮਰਾ ਨੰਗਲ ਦੇ ਨਾਲ। ਉਹ ਕਹਿੰਦਾ ਕਿ ਬਿਲਕੁਲ, ਹੋਬੀ ਧਾਲੀਵਾਲ ਕਹਿੰਦਾ ਬਿਲਕੁਲ, ਮਤਲਬ ਅਸੀਂ ਕਹਿੰਦਾ ਇੱਕੋ ਕੁੱਖੋਂ ਜੰਮੇ ਤਾਂ ਨਹੀਂ, ਪਰ ਜੇ ਕੋਈ ਮੇਰਾ ਭਰਾ ਮਤਲਬ ਕਿ ਹੁੰਦਾ ਸਕਾ ਤੇ ਉਹ ਹੋਣਾ ਸੀ, ਮੇਰੀ ਇੰਨੀ ਗੂੜ੍ਹੀ ਯਾਰੀ ਹੈ ਪਰਮਰਾਜ ਉਮਰਾ ਨੰਗਲ ਦੇ ਨਾਲ।
ਜੀ। ਜੀ।
ਹੁਣ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਸਤਵਿੰਦਰ ਬੁੱਗੇ ਵਾਲੀ ਗੱਲ ਦੇ ਨਾਲ ਇਹ ਬੜਾ ਫਿੱਟ ਪੈਂਦਾ, ਕਿਉਂਕਿ ਇਹ ਜਿਹੜੇ ਕਲਾਕਾਰ ਨੇ ਇਹਨਾਂ ਨੇ ਆਪਣੇ ਵੱਡੇ ਵੱਡੇ ਅਫਸਰਾਂ ਦੇ ਨਾਲ ਇਸ ਤਰ੍ਹਾਂ ਦੀਆਂ ਯਾਰੀਆਂ ਜਿਹੜੀਆਂ ਲਾਈਆਂ ਹੁੰਦੀਆਂ, ਫਿਰ ਉਹ ਅਫਸਰ ਇਹਨਾਂ ਵਾਸਤੇ ਜਿਹੜੇ ਕੰਮ ਕਰਦੇ ਨੇ ਕਿ ਲਈ ਲੈ ਭਾਈ ਆਹ ਹੋਬੀ ਧਾਲੀਵਾਲ, ਆਹ ਸਤਵਿੰਦਰ ਬੁੱਗਾ ਇਹ ਕਲਾਕਾਰ ਨੇ ਜਾਂ ਫਿਰ ਇਹ ਵੱਡੀਆਂ ਪਰਸਨੈਲਿਟੀਆਂ, ਸੋ ਆਪਾਂ ਇਹਨਾਂ ਦੀ ਸੁਣਨੀ ਆ, ਗਰੀਬ ਬੰਦੇ ਦੀ ਨਹੀਂ ਸੁਣਨੀ। ਹੁਣ ਪਰਮਰਾਜ ਉਮਰਾ ਨੰਗਲ ਉਹ ਹੈ ਜਿਹਦੇ ਉੱਤੇ ਸੈਂਕੜੇ ਪਰਿਵਾਰ ਜਿਹੜੇ ਨੇ ਉਹ ਇਹ ਐਲੀਗੇਸ਼ਨ ਲਾਉਂਦੇ ਨੇ ਕਿ ਸਾਡਾ ਮੁੰਡਾ ਚੁੱਕ ਕੇ ਇਹਨੇ ਮਾਰਿਆ, ਸਾਡਾ ਬਜ਼ੁਰਗ ਇਹਨੇ ਮਾਰਿਆ ਹੈ। ਹੁਣ ਜਦੋਂ ਬੇਅਦਬੀ ਹੁੰਦੀ ਹੈ, ਜਦੋਂ ਗੋਲੀ ਚੱਲਦੀ ਨਾ ਬਹਿਬਲ ਕਲਾਂ ਦੇ ਵਿੱਚ, ਉਹਦਾ ਵੀ ਸਾਰਾ ਜਿਹੜਾ ਕ੍ਰੈਡਿਟ ਕਹਿ ਲਈਏ ਜਾਂ ਫਿਰ ਜਿਹੜਾ ਦੋਸ਼ ਲੱਗਦੇ ਨੇ ਉਹ ਪਰਮਰਾਜ ਉਮਰਾ ਨੰਗਲ ਦੇ ਉੱਤੇ ਲੱਗਦੇ ਆ। ਹੋਬੀ ਧਾਲੀਵਾਲ ਨੂੰ ਅਗਲਾ ਸਵਾਲ ਉਹ ਕਰਦਾ ਹੈ ਐਂਕਰ ਕਿ ਉਹਨਾਂ ਦੇ ਉੱਤੇ ਤਾਂ ਭਾਈ ਇਲਜ਼ਾਮ ਹੀ ਬਹੁਤ ਨੇ, ਉਹਨਾਂ ਨੇ ਤਾਂ ਬੇਕਸੂਰ ਬੜੇ ਮਾਰੇ ਹੋਏ ਆ। ਤੇ ਅੱਗੋਂ ਹੋਬੀ ਧਾਲੀਵਾਲ ਉਹਦਾ ਗਵਾਹ ਬਣਦਾ, ਜਿਵੇਂ ਕਹਿੰਦੇ ਨੇ ਖਵਾਜੇ ਦਾ ਗਵਾਹ ਡੱਡੂ ਹੁੰਦਾ, ਸੋ ਉਹ ਗਵਾਹ ਬਣ ਕੇ ਕਹਿੰਦਾ ਵੀ ਸਾਰੀਆਂ ਗੱਲਾਂ ਝੂਠੀਆਂ ਨੇ, ਪਰਮਰਾਜ ਉਮਰਾ ਨੰਗਲ ਬਹੁਤ ਹੀ ਇਮਾਨਦਾਰ ਅਫਸਰ ਹੈ, ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਸੋ ਮੈਂ ਤੁਸੀਂ ਦੇਖੋ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ, ਆਉਂਦੇ ਸਮੇਂ ਦੇ ਵਿੱਚ ਹੋਬੀ ਧਾਲੀਵਾਲ ਦਾ ਕੋਈ ਕਿਤੇ ਪੰਗਾ ਪੈ ਜਾਂਦਾ, ਕੋਈ ਕੇਸ ਪੈ ਜਾਂਦਾ, ਉਹ ਸਿੱਧਾ ਫੋਨ ਮਾਰੂਗਾ ਉਮਰਾ ਨੰਗਲ ਨੂੰ ਕਿ ਭਾਈ ਆਹ ਕੇਸ ਪੈ ਗਿਆ। ਤੇ ਉਮਰਾ ਨੰਗਲ ਜਿਹਦੇ ਉੱਤੇ ਇੰਨੇ ਮਤਲਬ ਕਿ ਝੂਠੇ ਮੁਕਾਬਲਿਆਂ ਦੇ ਜਾਂ ਸਾਰੇ ਕੁਝ ਕਰਨ ਦੇ ਜਿਹੜੇ ਦੋਸ਼ ਲੱਗਦੇ ਨੇ, ਸੋ ਇਹ ਫਿਰ ਬੰਦਾ ਜਿਹੜਾ ਹੈਗਾ ਅੱਗੇ ਜਾ ਕੇ ਕਰੂਗਾ ਕੀ, ਕਿੰਨੀ ਦਰਿੰਦਗੀ ਦੇ ਨਾਲ ਉਹ ਪੇਸ਼ ਆਊਗਾ। ਸੋ ਇਹ ਕਲਾਕਾਰ ਆਪਣਾ ਰਸੂਖ ਵਰਤਦੇ ਨੇ, ਲੋਕਾਂ ਨੂੰ ਅਹ ਸਿਰਫ ਇੰਨਾ ਹੀ ਹੁੰਦਾ ਕਿ ਲਓ ਜੀ ਕਲਾਕਾਰ ਨੇ, ਇਹ ਗੀਤ ਬਹੁਤ ਵਧੀਆ ਗਾਉਂਦੇ, ਐਕਟਿੰਗ ਬਹੁਤ ਵਧੀਆ ਕਰਦੇ ਆ, ਪਰ ਇੱਕ ਆਹ ਰੂਪ ਵੀ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਹੈਗਾ ਪੰਜਾਬ ਦੇ ਵਿੱਚ। ਇਕੱਲੇ ਪੰਜਾਬ 'ਚ ਹੀ ਨਹੀਂ ਮੈਂ ਇਹ ਕਵਾਂਗਾ, ਬਾਲੀਵੁੱਡ ਜਾਂ ਫਿਰ ਸਾਊਥ, ਇਹ ਸਾਰੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਗਰੀਬ ਦੇ ਨਾਲ ਧੱਕਾ ਕਰਦੇ ਨੇ, ਸਾਰੇ ਨਹੀਂ, ਬਹੁਤਾਤ ਗਿਣਤੀ ਦੇ ਵਿੱਚ। ਸੋ ਇਹ ਤਾਂ ਮੈਂ ਕਿਹਾ ਵੀ ਚਲੋ ਐਡ ਕਰ ਦਈਏ, ਇਹਦੇ ਉੱਤੇ ਵੀ ਆਉਂਦੇ ਸਮੇਂ ਦੇ ਵਿੱਚ ਆਪਾਂ ਪ੍ਰੋਗਰਾਮ ਕਰਾਂਗੇ ਕਿ ਪਰਮਰਾਜ ਉਮਰਾ ਨੰਗਲ ਕੌਣ ਹੈ ਤੇ ਕਿਹੜੇ-ਕਿਹੜੇ ਦੋਸ਼ ਨੇ ਉਹਦੇ ਉੱਤੇ, ਉਹ ਸਾਰੇ ਤਾਂ ਨਹੀਂ ਝੂਠੇ ਹੋ ਜਾਂਦੇ। ਸੋ ਹੋਬੀ ਧਾਲੀਵਾਲ ਉਹਦਾ ਗਵਾਹ ਬਣ ਕੇ ਤੇ ਇਹ ਜਿਹੜੀਆਂ ਕੈਮਰੇ ਦੇ ਅੱਗੇ ਆ ਕੇ ਗੱਲਾਂ ਕਹਿ ਰਿਹਾ, ਸੋ ਪਤਾ ਨਹੀਂ ਸ਼ਰਮਿੰਦਗੀ ਵੀ ਮਹਿਸੂਸ ਨਹੀਂ ਹੁੰਦੀ ਇਹਨਾਂ ਲੋਕਾਂ ਨੂੰ। ਬਹੁਤ ਧੰਨਵਾਦ ਜੀ।
ਜੀ ਜੀ ਦਲਜੀਤ ਸਿੰਘ ਜੀ, ਧੰਨਵਾਦ ਤੁਹਾਡਾ। ਥੋੜ੍ਹਾ ਜੁੜਦੇ ਰਹਾਂਗੇ, ਤੁਹਾਡੇ ਵਿਚਾਰ ਲੈਂਦੇ ਰਹਾਂਗੇ। ਬਥੇਰੇ ਟੌਪਿਕ ਨੇ ਜੋ ਸਾਹਮਣੇ ਲੈ ਕੇ ਆਉਣਾ ਸਾਡੇ ਦਰਸ਼ਕਾਂ ਦੀ, ਉਹਨਾਂ ਨੂੰ ਜ਼ਰੂਰ ਸਾਹਮਣੇ ਲੈ ਕੇ ਆਵਾਂਗੇ। ਤੇ ਹੁਣ ਵੇਲਾ ਹੋ ਕੇ ਇਜਾਜ਼ਤ ਦਾ, ਧੰਨਵਾਦ।